ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਉਪਦੇਸ਼ ਨੂੰ ਆਪਣੇ ਜੀਵਨ ਦਾ ਅਨੁਭਵ ਬਣਾਉਣ ਲਈ ਲੜੀਦਾਰ ਸਹਿਜ ਪਾਠ ਸੰਥਿਆ ਦੇ ਅੱਜ ਤੀਜੇ ਦਿਨ ਆਪਾਂ ਸਤਿਗੁਰੂ ਪਿਆਰੇ ਜੀ ਦੇ ਪਾਵਨ ਪਵਿੱਤਰ ਉਪਦੇਸ਼ ਦੀ ਦੂਜੀ ਪੌੜੀ ਦੀ ਸੰਥਿਆ ਨੂੰ ਸਮਝਣ ਦਾ ਯਤਨ ਕਰਾਂਗੇ। ਹੁਕਮੀ ਹੋਵਨ ਆਕਾਰ, ਇੱਥੇ ਐੜੇ ਨੂੰ ਕੰਨਾ ਲੱਗਿਆ ਹੋਇਆ ਹੈ ਤਾਂ ਇਹਦਾ ਉਚਾਰਨ ਕਰਨਾ ਹੈ ਆ ਕਰਕੇ, ਐੜੇ ਕੰਨਾ ਆ, ਕੱਕੇ ਕੰਨਾ ਕਾ, ਰਾਰਾ, ਆਕਾਰ। ਫਿਰ ਅਰਧ ਵਿਸਰਾਮ ਹੈ, ਠਹਿਰਾ ਹੈ। ਹੁਕਮੀ ਹੋਵਨ ਆਕਾਰ, ਹੁਕਮ ਨ ਕਹਿਆ ਜਾਈ। ਕਹਿਆ ਪਾਠ ਕਰਨਾ ਹੈ। ਬਹੁਤ ਗੁਰਸਿੱਖ ਪਿਆਰੇ ਕਿਹਾ ਪਾਠ ਕਰ ਜਾਂਦੇ ਆ, ਕਿਹਾ ਪਾਠ ਨਹੀਂ ਕਰਨਾ। ਕੱਕਾ, ਹਾਹੇ ਸਿਹਾਰੀ, ਐੜੇ ਕੰਨਾ, ਸਾਰੇ ਅੱਖਰ ਨੇ ਜਿਹੜੇ, ਸਾਰੀਆਂ ਮਾਤਰਾ ਨੇ ਜਿਹੜੀਆਂ, ਉਹਨਾਂ ਦਾ ਉਚਾਰਨ ਕਰਨਾ ਹੈ। ਇਹਦਾ ਉਚਾਰਨ ਕਰਨਾ ਹੈ ਕਹਿਆ, ਕਹਿਆ, ਕੱਕਾ ਮੁਕਤਕ, ਹਾਹੇ ਸਿਹਾਰੀ ਹੇ, ਐੜੇ ਕੰਨਾ ਆ, ਕਹਿਆ। ਹੁਕਮੀ ਹੋਵਨ ਜੀ, ਜੀ ਦਾ ਲੰਮਾ ਪਾਠ ਕਰਨਾ ਹੈ, ਜੱਜੇ ਨੂੰ ਵਿਹਾਰੀ ਐੜਾ, ਪਰ ਪਿੱਛੇ ਐੜੇ ਨੂੰ ਕੰਨਾ ਨਹੀਂ।
ਵਾਹਿਗੁਰੂ ਜੀ, ਤੁਹਾਡਾ ਮਿਊਟ ਹੋ ਗਿਆ, ਅਨਮਿਊਟ ਕਰਿਓ।
ਤਾਂ ਇੱਥੇ ਜਿਹੜਾ ਜੱਜੇ ਨੂੰ ਵਿਹਾਰੀ ਲੰਮਾ ਕਰਕੇ ਐੜਾ ਮੁਕਤਾ ਜੀ, ਏਦਾਂ ਪਾਠ ਕਰਨਾ ਹੈ। ਜਿਵੇਂ ਆਪਾਂ ਬੋਲਦੇ ਹਾਂ ਧੀ, ਘੀ, ਇਸ ਤਰ੍ਹਾਂ ਇਹਦਾ ਲੰਮਾ ਪਾਠ ਕਰਨਾ ਹੈ। ਹੁਕਮੀ ਹੋਵਣ ਜੀ, ਹੁਕਮ ਮਿਲੈ ਵਡਿਆਈ। ਮਿਲੈ ਪਾਠ ਕਰਨਾ ਹੈ ਮੂੰਹ ਖੋਲ ਕੇ, ਮਿਲੇ ਨਹੀਂ, ਲੱਲੇ ਨੂੰ ਇੱਕ ਲਾਮ ਨਹੀਂ ਹੈ, ਲੱਲੇ ਨੂੰ ਦੁਲਾਵਾਂ ਹਨ, ਤਾਂ ਦੁਲਾਵਾਂ ਦਾ ਉਚਾਰਨ ਲੈ, ਐਦਾਂ ਮੂੰਹ ਖੋਲ ਕੇ ਮਿਲੈ, ਐਦਾਂ ਪਾਠ ਕਰਨਾ ਹੈ। ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ। ਪਾਈਐ, ਪੱਪੇ ਨੂੰ ਕੰਨਾ, ਈੜੀ ਵਿਹਾਰੀ ਆੜਾ, ਹਾਹੇ ਸਿਹਾਰੀ ਉੱਤੇ ਬਿੰਦੀ। ਬਹੁ ਵਚਨ ਦੇ ਰੂਪ ਦੇ ਵਿੱਚ ਇਹਦਾ ਉਚਾਰਨ ਕਰਨਾ ਹੈ ਤਾਂ ਬਹੁ ਵਚਨ ਬਿੰਦੀ ਲਾ ਕੇ ਉਚਾਰਨ ਹੋਏਗਾ, ਤਾਂ ਇਹਦਾ ਉਚਾਰਨ ਕਰਨਾ ਹੈ ਪਾਈਐ।
ਇਕਨਾ ਹੁਕਮੀ ਬਖਸ਼ੀਸ਼, ਇੱਥੇ ਸੱਸੇ, ਦੋਨੋਂ ਸੱਸਿਆਂ ਦੇ ਪੈਰ 'ਚ ਬਿੰਦੀ ਲਾ ਕੇ ਬਖਸ਼ੀਸ਼ ਪਾਠ ਕਰਨਾ ਹੈ। ਇੱਕ ਹੁਕਮੀ ਸਦਾ ਭਵਾਈਐ, ਭਵਾਈਐ, ਐੜਾ ਹਾਹੇ ਸਿਹਾਰੀ ਉੱਤੇ ਬਿੰਦੀ ਲਾ ਕੇ ਭਵਾਈਐ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁੱਝੈ। ਇੱਥੇ ਬੁੱਝੈ ਪਾਠ ਕਰਨਾ ਹੈ। ਜੇ ਆਪਾਂ ਜਿਵੇਂ ਲਿਖਿਆ ਉਵੇਂ ਪੜਾਂਗੇ ਤਾਂ ਪੜਿਆ ਜਾਏਗਾ ਬੁਝੈ। ਬੁਝੈ ਦਾ ਅਰਥ ਵੀ ਕਿਸੇ ਚੀਜ਼ ਨੂੰ ਬੁਝਾ ਦੇਣਾ, ਜਲਦੀ ਹੋਈ ਮੱਚਦੀ ਹੋਈ ਚੀਜ਼ ਨੂੰ ਆਪਾਂ ਕਹੀਏ ਵੀ ਕਿਸੇ ਅੱਗ ਨੂੰ ਬੁਝਾ ਦੇਣਾ, ਉਹ ਹੈ ਬੁਝਾਉਣਾ। ਇੱਥੇ ਹੈ ਸਮਝ ਦੀ ਗੱਲ ਵੀ ਹੁਕਮ ਨੂੰ ਸਮਝ ਲਵੇ। ਹੁਕਮ ਹੈ ਵਾਹਿਗੁਰੂ ਜੀ, ਨਾਨਕ, ਨਾਨਕ ਤੇ ਠਹਿਰਾ ਦੇਣਾ ਹੈ, ਨਾਨਕ ਤੇ ਰੁਕ ਕੇ, ਨਾਨਕ ਦਾ ਕੱਕਾ ਮੁਕਤਾ ਹੈ। ਜਿੱਥੇ ਆਪ ਜੀ ਨਾਨਕ ਸ਼ਬਦ ਦਾ ਕੱਕਾ ਮੁਕਤਾ ਦੇਖੋ ਤਾਂ ਉੱਥੇ ਥੋੜਾ ਠਹਿਰਾ ਦੇ ਕੇ ਫਿਰ ਅੱਗੇ ਪਾਠ ਕਰਨਾ ਹੈ। ਨਾਨਕ ਹੁਕਮੈ ਜੇ ਬੁੱਝੈ, ਬੁੱਝੈ ਪਾਠ ਕਰਨਾ ਹੈ, ਬੱਬੇ ਨੂੰ ਔਂਕੜ ਉੱਤੇ ਅਧਕ ਲਾ ਕੇ ਬੁੱਝੈ। ਇੱਥੇ ਇੱਕ ਨਿਯਮ ਹੋਰ ਸਾਰੇ ਗੁਰਸਿੱਖ ਪਿਆਰੇ ਪਿਆਰ ਦੇ ਨਾਲ ਸਮਝ ਲਓ, ਲਿਖ ਲਓ ਸਾਰੇ ਗੁਰਸਿੱਖ ਪਿਆਰੇ। ਇੱਥੇ ਦੇਖੋ ਬੱਬੇ ਨੂੰ ਔਂਕੜ, ਪਿੱਛੇ ਹੈ ਝੱਜਾ ਤੇ ਝੱਜੇ ਨੂੰ ਦੁਲਾਮਾ। ਝੱਜੇ ਦੁਲਾਮਾ ਦੀ ਮੁਹਾਰਨੀ ਜਦੋਂ ਆਪਾਂ ਬੋਲੀ ਸੀ ਤਾਂ ਝੱਜੇ ਦੁਲਾਮਾ ਝੈ। ਤਾਂ ਹੁਣ ਇੱਥੇ ਕੋਈ ਵੀ ਗੁਰਸਿੱਖ ਪਿਆਰਾ ਬੁੱਝੈ ਪਾਠ ਨਹੀਂ ਕਰਦਾ, ਮਤਲਬ ਪਿੱਛੇ ਝੱਜਾ ਨਹੀਂ ਬੋਲਿਆ ਜਾਂਦਾ, ਝੱਜਾ ਜੱਜੇ ਦੀ ਆਵਾਜ਼ ਦਿੰਦਾ ਹੈ। ਆਪਾਂ ਪੜ੍ਹਦੇ ਹਾਂ ਬੁੱਝੈ। ਤਾਂ ਹੁਣ ਇਹ ਨਿਯਮ ਹੈ ਗੁਰਬਾਣੀ ਵਿਆਕਰਨ ਦੇ ਇਸ ਪਵਿੱਤਰ ਉਪਦੇਸ਼ ਨੂੰ ਸਮਝਣ ਦੇ ਲਈ। ਗੁਰਬਾਣੀ ਵਿਆਕਰਨ ਦਾ ਜਿਹੜਾ ਨਿਯਮ ਹੈ ਉਹਦੇ ਵਿੱਚ ਇਹ ਸਾਡੇ ਕੋਲੇ ਪੰਜ ਅੱਖਰ ਨੇ: ਘੱਗਾ, ਝੱਜਾ, ਢੱਡਾ, ਧੱਦਾ ਤੇ ਭੱਬਾ। ਇਹ ਪੰਜ ਅੱਖਰ ਜਦੋਂ ਕਿਸੇ ਸ਼ਬਦ ਦੇ ਵਿਚਕਾਰ ਆਉਂਦੇ ਨੇ ਜਾਂ ਕਿਸੇ ਸ਼ਬਦ ਦੇ ਅਖੀਰ ਵਿੱਚ ਆਉਂਦੇ ਨੇ ਤਾਂ ਇਹ ਆਪਣੇ ਤੋਂ ਅੱਗੇ ਵਾਲੇ ਅੱਖਰ ਦੀ ਆਵਾਜ਼ ਦਿੰਦੇ ਨੇ, ਆਪਣੇ ਤੋਂ ਅੱਗੇ ਵਾਲੇ ਅੱਖਰ ਦਾ ਉਚਾਰਨ ਹੁੰਦਾ ਹੈ। ਜਿਵੇਂ ਆਪਾਂ ਸਿੰਘ ਸ਼ਬਦ ਹੈ, ਸੱਸੇ ਨੂੰ ਸਿਹਾਰੀ ਉੱਤੇ ਟਿੱਪੀ ਘੱਗਾ, ਸਿੰਘ। ਆਪਾਂ ਲਿਖਦੇ ਹਾਂ ਘੱਗੇ ਨਾਲ, ਬੋਲਦੇ ਹਾਂ ਗੱਗੇ ਨਾਲ। ਸਿੰਘ ਆਪਾਂ ਕੋਈ ਵੀ ਗੁਰਸਿੱਖ ਪਿਆਰਾ ਸਿੰਘ ਘੱਗਾ ਮੁਕਤਾ ਘ, ਸਿੰਘ ਏਦਾਂ ਨਹੀਂ ਬੋਲਦਾ। ਸਾਰੇ ਗੁਰਸਿੱਖ ਪਿਆਰੇ ਆਪਾਂ ਸਿੰਘ ਸ਼ਬਦ ਹੀ ਬੋਲਦੇ ਹਾਂ। ਇਸੇ ਤਰ੍ਹਾਂ ਹੀ ਅੱਗੇ ਝੱਜਾ, ਜਿਵੇਂ ਇਹੀ ਸ਼ਬਦ ਆਇਆ, ਆਪਾਂ ਬੁੱਝੈ ਨਹੀਂ ਬੋਲਦੇ, ਆਪਾਂ ਬੁੱਝੈ ਬੋਲਦੇ ਹਾਂ, ਬੁੱਝ ਲੈਣਾ।
ਅੱਗੇ ਢੱਡਾ, ਆਪਾਂ ਮੁੱਢ ਸ਼ਬਦ ਹੈ ਜਾਂ ਮੋਢਾ ਸ਼ਬਦ ਹੈ, ਲਿਖਦੇ ਹਾਂ ਢੱਡੇ ਨਾਲ, ਬੋਲਦੇ ਹਾਂ ਡੱਡੇ ਨਾਲ। ਮੁੱਢ, ਮੁੱਢ ਐਦਾਂ ਨਹੀਂ ਬੋਲਦੇ ਆਪਾਂ, ਆਪਾਂ ਮੁੱਢ ਬੋਲਦੇ ਹਾਂ ਵੀ ਮੁੱਢ ਤੋਂ, ਮੋਢੇ ਤੋਂ। ਤਾਂ ਉੱਥੇ ਲਿਖਦੇ ਹਾਂ ਜਦੋਂ, ਉਦੋਂ ਢੱਡੇ ਨਾਲ ਲਿਖਦੇ ਹਾਂ, ਜਦ ਬੋਲਦੇ ਹਾਂ ਤਾਂ ਡੱਡੇ ਨਾਲ ਬੋਲਦੇ ਹਾਂ। ਅੱਗੇ ਧੱਦਾ, ਜਿਵੇਂ ਆਪਾਂ ਦੁੱਧ, ਦੱਦੇ ਨੂੰ ਔਂਕੜ ਉੱਤੇ ਅਧਕ ਧੱਦਾ ਲਿਖਦੇ ਹਾਂ ਧੱਦੇ ਨਾਲ, ਪਰ ਆਪਾਂ ਬੋਲਦੇ ਸਾਰੇ ਦੁੱਧ ਹਾਂ। ਇਸੇ ਤਰ੍ਹਾਂ ਹੀ ਭੱਬਾ ਅੱਖਰ ਹੈ, ਪੰਜਵਾਂ ਜਿਹੜਾ ਅੱਖਰ ਹੈ ਭੱਬਾ। ਪ੍ਰਭ, ਪ੍ਰਭ ਕੀਜੇ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ। ਪ੍ਰਭ ਡੋਰੀ ਹਾਥ ਤੁਮਾਰੇ, ਜੀ ਜੰਤ ਤੇਰੇ ਧਾਰੇ। ਪ੍ਰਭ, ਆਪਾਂ ਪ੍ਰਭ, ਭੱਬਾ ਮੁਕਤਾ ਭ, ਪ੍ਰਭ ਐਦਾਂ ਕੋਈ ਗੁਰਸਿੱਖ ਪਿਆਰਾ ਪਾਠ ਨਹੀਂ ਕਰਦਾ। ਪ੍ਰਭ ਐਦਾਂ ਨਹੀਂ ਬੋਲਦੇ, ਆਪਾਂ ਬੋਲਦੇ ਹਾਂ ਪ੍ਰਭ। ਤਾਂ ਲਿਖਦੇ ਹਾਂ ਭੱਬੇ ਨਾਲ, ਬੋਲਦੇ ਹਾਂ ਬੱਬੇ ਨਾਲ। ਸਾਰੇ ਗੁਰਸਿੱਖ ਪਿਆਰੇ ਇਹ ਪੰਜ ਅੱਖਰਾਂ ਨੂੰ ਲਿਖ ਲਓ, ਦੁਬਾਰਾ ਨਾ ਦੱਸਣਾ ਪਵੇ ਤੁਹਾਨੂੰ। ਇੱਕ ਵਾਰੀ ਸਾਰੇ ਗੁਰਸਿੱਖ ਪਿਆਰੇ ਮੈਂ ਦੁਬਾਰਾ ਦੁਹਰਾ ਰਿਹਾ ਹਾਂ। ਘੱਗਾ, ਝੱਜਾ, ਢੱਡਾ, ਧੱਦਾ, ਭੱਬਾ। ਇਹ ਪੰਜ ਅੱਖਰ ਗੁਰਮੁਖੀ ਦੇ ਜਦੋਂ ਕਿਸੇ ਸ਼ਬਦ ਦੇ ਵਿਚਕਾਰ ਆ ਜਾਣ ਜਾਂ ਅਖੀਰ ਤੇ ਆਉਣ, ਤਾਂ ਆਪਣੇ ਤੋਂ ਅੱਗੇ ਵਾਲੇ ਅੱਖਰ ਦਾ ਉਚਾਰਨ ਕਰਦੇ ਹਨ। ਪਰ ਜੇ ਇਹ ਅੱਖਰ ਆਰੰਭ ਵਿੱਚ ਆਉਣ, ਫਿਰ ਇਹ ਆਪਣਾ ਉਚਾਰਨ ਆਪਣੇ ਸ਼ਬਦ ਦਾ ਕਰਦੇ ਹਨ, ਫਿਰ ਇਹਨਾਂ ਦਾ ਆਪਣਾ ਉਚਾਰਨ ਹੁੰਦਾ ਹੈ। ਜਿਵੇਂ ਆਪਾਂ ਇਹਦਾ ਉਚਾਰਨ ਕਰਦੇ ਹਾਂ ਘਰ, ਘੱਗਾ ਰਾਰਾ ਘਰ, ਤਾਂ ਘੱਗੇ ਨੂੰ ਘੱਗਾ ਹੀ ਬੋਲਿਆ ਆਪਾਂ, ਗਰ ਨਹੀਂ ਬੋਲਿਆ। ਪਰ ਜਦੋਂ ਆਪਾਂ ਪਿੱਛੇ ਜਾਂ ਵਿਚਕਾਰ ਇਹ ਘੱਗਾ ਸ਼ਬਦ ਆਏਗਾ, ਫਿਰ ਇਹਦਾ ਉਚਾਰਨ ਗੱਗਾ ਹੋ ਜਾਏਗਾ। ਪਰ ਜਦੋਂ ਘੱਗਾ ਆਰੰਭ ਦੇ ਵਿੱਚ ਕਿਸੇ ਸ਼ਬਦ ਦੇ ਆਉਂਦਾ ਹੈ, ਤਾਂ ਉਹ ਆਪਣਾ ਉਚਾਰਨ ਹੀ, ਆਪਣਾ ਜਿਹੜਾ ਉਹਦੀ ਧੁਨੀ ਹੈ, ਉਸ ਧੁਨੀ ਦਾ ਹੀ ਉਚਾਰਨ ਹੁੰਦਾ ਹੈ। ਇਸੇ ਤਰ੍ਹਾਂ ਹੀ ਝੱਜਾ, ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਉੱਥੇ ਆਪਾਂ ਝੱਜਾ ਹੀ ਬੋਲਦੇ ਹਾਂ, ਆਪਾਂ ਜੱਜਾ ਨਹੀਂ ਬੋਲਦੇ, ਆਪਾਂ ਜਿਮ ਨਹੀਂ ਬੋਲਦੇ, ਆਪਾਂ ਝਿਮ ਝਿਮ ਬੋਲਦੇ ਹਾਂ। ਇਸ ਤਰ੍ਹਾਂ ਹੀ ਢੱਡਾ, ਢੁੱਲ ਢੁੱਲ ਪੈਂਦਾ ਜੀਉ, ਢੁੱਲ ਢੱਡਾ ਹੀ ਬੋਲਦੇ ਹਾਂ ਮੂਹਰੇ।
ਅੱਗੇ ਧੱਦਾ ਧਰਮ, ਧੱਦਾ ਰਾਰਾ ਮਮਾ ਧਰਮ, ਅੱਗੇ ਭੱਬਾ, ਭੱਬਾ ਰਾਰਾ ਮਮਾ ਭਰਮ। ਜਦੋਂ ਇਹ ਪੰਜੇ ਅੱਖਰ ਕਿਸੇ ਸ਼ਬਦ ਦੇ ਆਰੰਭ ਵਿੱਚ ਆਉਂਦੇ ਨੇ ਤਾਂ ਇਹ ਆਪਣਾ ਮੂਲ ਉਚਾਰਨ, ਆਪਣੀ ਧੁਨ ਅਲਾਪਦੇ ਨੇ, ਪਰ ਜਦੋਂ ਕਿਸੇ ਸ਼ਬਦ ਦੇ ਵਿਚਕਾਰ ਜਾਂ ਅਖੀਰ ਵਿੱਚ ਆਉਂਦੇ ਹਨ ਤਾਂ ਆਪਣੇ ਤੋਂ ਅੱਗੇ ਵਾਲੇ ਸ਼ਬਦ ਦੀ ਧੁਨ ਨੂੰ ਅਲਾਪਦੇ ਹਨ। ਇਹ ਨਿਯਮ ਆਪ ਜੀ ਨੇ ਯਾਦ ਰੱਖਣਾ ਹੈ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ। ਇੱਥੇ ਹੁਣ ਇੱਕ ਨਿਯਮ ਹੋਰ ਸਾਰੇ ਗੁਰਸਿੱਖ ਪਿਆਰੇ ਪਿਆਰ ਦੇ ਨਾਲ ਸਮਝੋ। ਜਿਵੇਂ ਕੋਈ ਕੱਲਾ ਅੱਖਰ ਆਉਂਦਾ ਹੈ, ਜਿਵੇਂ ਇਸ ਪੌੜੀ ਦੇ ਵਿੱਚ ਉੱਪਰ ਆਪਾਂ ਪਹਿਲੀ ਪੰਕਤੀ ਜਿਹੜੀ ਪੜ੍ਹੀ ਸੀ, ਉੱਥੇ ਪੜ੍ਹਿਆ ਸੀ ਹੁਕਮ ਨੰਨਾ ਮੁਕਤਾ ਹੈ। ਤਾਂ ਨੰਨਾ ਮੁਕਤਾ ਦਾ ਉਚਾਰਨ ਆਪਾਂ ਨੰਨਾ ਮੁਕਤਾ ਨ ਇਦਾਂ ਪਾਠ ਕਰਦੇ ਹਾਂ। ਤਾਂ ਇੱਥੇ ਜਿਹੜਾ ਨੰਨਾ ਮੁਕਤਾ ਉਚਾਰਨ ਕਰਨਾ ਹੈ, ਆਪਾਂ ਉਚਾਰਨ ਕਰਨਾ ਹੈ ਹੁਕਮ ਨਾ ਕਹਿਆ ਜਾਈ, ਹੁਕਮ ਨਾ ਕਹਿਆ ਜਾਈ। ਹੁਕਮ ਦੇਖੋ, ਪਦਛੇਦ ਕਰਨ ਦੇ ਵਿੱਚ ਜਿਸ ਤਰ੍ਹਾਂ ਆਪਾਂ ਕੱਲ ਇਸ ਗੱਲ ਨੂੰ ਸਮਝਿਆ ਸੀ ਵੀ ਬਹੁਤ ਥਾਵਾਂ ਤੇ ਜਿਹੜਾ ਔਂਕੜ ਹੈ ਉਹ ਸਾਡਾ ਪਦਛੇਦ ਕਰਨ ਵਿੱਚ ਵੀ ਸਹਾਇਕ ਹੁੰਦਾ ਹੈ, ਸਾਡੀ ਮਦਦ ਕਰਦਾ ਹੈ। ਜਿਵੇਂ ਹੁਣ ਇੱਥੇ ਹਾਹੇ ਨੂੰ ਔਂਕੜ, ਕੱਕਾ ਮੰਮੇ ਨੂੰ ਔਂਕੜ। ਹੁਣ ਮੰਮੇ ਦਾ ਜਿਹੜਾ ਔਂਕੜ ਹੈ ਉਹ ਸਾਨੂੰ ਨੰਨੇ ਨੂੰ ਵੱਖ ਕਰਨ ਦੀ ਵੀ ਹਦਾਇਤ ਕਰਦਾ ਹੈ। ਇਹ ਪਦਛੇਦ ਕਰਨ ਵਿੱਚ ਵੀ ਸਹਾਇਤਾ, ਇਹਨੂੰ ਹੁਕਮਨ ਪਾਠ ਨਹੀਂ ਹੋਏਗਾ ਵੀ ਆਪਾਂ ਹੁਕਮਨ ਪਾਠ ਕਰੀਏ, ਹੁਕਮਨ ਪਾਠ ਨਹੀਂ ਹੈ। ਹੁਕਮ ਨੂੰ ਮੰਮੇ ਦੇ ਔਂਕੜ ਨੇ ਵੱਖ ਕਰ ਦਿੱਤਾ। ਆਪਾਂ ਔਂਕੜ ਜਿਹੜਾ ਹੈ ਉਹ ਕਾਹਦਾ ਲਖਾਇਕ ਹੈ? ਉਹ ਇੱਕ ਵਚਨ ਨਾਮ ਸ਼ਬਦ ਦਾ ਲਖਾਇਕ ਹੈ। ਤਾਂ ਇੱਥੇ ਇਸ ਗੱਲ ਨੂੰ ਹੁਣ ਔਂਕੜ ਨੇ ਸਿੱਧ ਕਰ ਦਿੱਤਾ ਵੀ ਇਹ ਜਿਹੜਾ ਇੱਕ ਵਚਨ ਨਾਮ ਹੈ ਹੁਕਮ। ਦੂਸਰਾ ਇੱਥੋਂ ਇਹ ਗੱਲ ਸਮਝ ਪੈਂਦੀ ਹੈ ਵੀ ਜੇ ਮੰਮੇ ਦਾ ਔਂਕੜ ਨਾ ਹੁੰਦਾ ਤਾਂ ਆਪਾਂ ਨੰਨੇ ਨੂੰ ਨਾਲ ਲਾ ਕੇ ਪੜ੍ਹਨਾ ਸੀ ਹੁਕਮਨ, ਫਿਰ ਪੜ੍ਹਿਆ ਜਾਣਾ ਸੀ ਹੁਕਮਨ। ਹੁਣ ਹੁਕਮ ਦਾ ਔਂਕੜ ਆ ਜਿਹੜਾ ਉਹ ਹੁਕਮ ਨੂੰ ਪਦਛੇਦ ਕਰਦਾ ਹੈ। ਹੁਕਮ ਨਾ ਕਹਿਆ ਜਾਈ। ਇਸੇ ਤਰ੍ਹਾਂ ਹੀ ਅੱਗੇ ਜਿਹੜੀਆਂ ਆਖਰੀ ਦੋ ਪੰਕਤੀਆਂ ਹਨ ਉਹਨਾਂ ਦੇ ਵਿੱਚ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਹੁਣ ਇੱਥੇ ਦੇਖੋ ਵੀ ਹੁਕਮ ਦੇ ਮੰਮੇ ਦਾ ਔਂਕੜ ਹੈ ਨਹੀਂ, ਮੰਮੇ ਨੂੰ ਔਂਕੜ ਹੈ ਨਹੀਂ। ਹੁਣ ਇਹ ਬਹੁ ਵਚਨ ਦਾ ਲਖਾਇਕ ਹੈ।
ਹੁਕਮ ਕਹਿਆ ਨਹੀਂ ਜਾ ਸਕਦਾ। ਜਿਹੜਾ ਪਰਮਾਤਮਾ ਦਾ ਰੱਬੀ ਹੁਕਮ ਹੈ, ਉਹਦੇ ਅੰਦਰ ਬਹੁਤ ਸਾਰੇ ਨਿਯਮ ਨੇ ਪਰਮਾਤਮਾ ਦੇ, ਬਾਹਰ ਹੁਕਮ ਨਾ ਕੋਈ। ਉਸ ਵਾਹਿਗੁਰੂ ਜੀ ਦੀ ਮਰਿਆਦਾ ਤੋਂ, ਨਿਯਮ ਤੋਂ ਬਾਹਰਾ ਕੋਈ ਵੀ ਨਹੀਂ ਹੈ। ਉਹਦੇ ਅਟਲ ਨਿਯਮ ਦੇ ਵਿੱਚ ਸਾਰਾ ਵਰਤਾਰਾ ਹੈ। ਤਾਂ ਇੱਥੇ ਜਿਹੜਾ ਹੁਕਮ ਹੈ, ਉਹ ਹਰ ਇੱਕ ਜੀਵ ਦੇ ਲਈ ਵੱਖਰੇ ਵੱਖਰੇ ਹੁਕਮ ਦੀ ਗੱਲ ਹੈ। ਆਪਾਂ ਇਹਨੂੰ ਇਸ ਤਰ੍ਹਾਂ ਸਮਝੀਏ ਵੀ ਇੱਕ ਹੁਕਮ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਦਾ, ਜਦੋਂ ਅੰਮ੍ਰਿਤ ਵੇਲੇ ਸੱਚਾ ਪਾਤਸ਼ਾਹ ਆਪਣੇ ਸੋਹਣੇ ਤਖਤ ਤੇ ਪ੍ਰਕਾਸ਼ਮਾਨ ਹੁੰਦੇ ਹਨ, ਤਾਂ ਉਦੋਂ ਹੁਕਮ ਬਖਸ਼ਦੇ ਨੇ। ਇਹ ਹੁਕਮ ਸਭ ਲਈ ਸਾਂਝਾ ਹੁੰਦਾ ਹੈ, ਸਮੁੱਚੇ ਸੰਸਾਰ ਲਈ ਹੁੰਦਾ ਹੈ। ਇੱਕ ਹੁਕਮ ਆਪਾਂ ਨਿੱਜੀ ਆਪਣੀ ਕੋਈ ਅਰਦਾਸ ਕੀਤੀ ਹੈ ਨਾ, ਆਪਣਾ ਨਿੱਜ ਦੇ ਲਈ ਆਪਾਂ ਅਰਦਾਸ ਕੀਤੀ ਸਤਿਗੁਰੂ ਪਿਆਰੇ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ, ਤੇ ਉਹ ਫਿਰ ਜਿਹੜਾ ਉਹ ਹੁਕਮਨਾਮਾ ਆਏਗਾ, ਉਹ ਸਾਡੇ ਨਿੱਜ ਲਈ ਹੋਏਗਾ। ਉਹ ਹੁਕਮਨਾਮੇ ਬਹੁਤ ਸਾਰੇ ਹੋਣਗੇ। ਹਰ ਇੱਕ ਵਿਅਕਤੀਗਤ ਹੁਕਮਨਾਮੇ ਨੇ ਜਿਹੜੇ ਕਿਸੇ ਵਿਅਕਤੀ ਵਿਸ਼ੇਸ਼ ਦੀ ਅਰਦਾਸ ਨੂੰ ਸਤਿਗੁਰੂ ਪਿਆਰੇ ਜੀ ਨੇ ਸੁਣ ਕੇ ਉਹਦਾ ਹੁਕਮ ਬਖਸ਼ਿਸ਼ ਕੀਤਾ ਹੈ। ਇਸੇ ਤਰ੍ਹਾਂ ਪਿਆਰੇ ਜੀਓ, ਇੱਥੇ ਜਿਹੜਾ ਹੁਕਮ ਦਾ ਭਾਵ ਹੈ, ਉਹ ਹੈ ਬਹੁ ਵਚਨ। ਤਾਂ ਨੰਨਾ ਜਿਹੜਾ ਹੈ, ਉਸ ਨੂੰ ਆਪਾਂ ਵੱਖ ਕਰਕੇ ਪੜ੍ਹਨਾ ਹੈ। ਬਾਹਰ ਹੁਕਮ ਨਾ ਕੋਏ। ਉੱਪਰ ਆਪਾਂ ਦੇਖਿਆ ਵੀ ਮੰਮੇ ਦਾ ਔਂਕੜ ਪਦਛੇਦ ਕਰਨ ਵਿੱਚ ਸਹਾਇਕ ਹੋ ਰਿਹਾ ਹੈ, ਮਦਦਗਾਰ ਹੋ ਰਿਹਾ ਹੈ, ਪਰ ਇੱਥੇ ਮੰਮੇ ਨੂੰ ਔਂਕੜ ਹੈ ਨਹੀਂ। ਹੁਣ ਇਹ ਗੱਲ ਫੇਰ ਸਾਨੂੰ ਸਮਝਣੀ ਪਏਗੀ ਪਦਛੇਦ ਕਰਨ ਸਮੇਂ। ਇਸੇ ਕਰਕੇ ਤਾਂ ਸਤਿਗੁਰੂ ਪਿਆਰੇ ਜੀ ਨੇ ਇਹ ਜ਼ਰੂਰੀ ਸ਼ਰਤ ਲਾਈ ਹੈ ਵੀ ਗੁਰਸਿੱਖਾਂ ਨੇ ਜਦੋਂ ਪਾਠ ਕਰਨਾ ਹੈ, ਬਾਣੀ ਪੜ੍ਹਨੀ ਹੈ, ਤਾਂ ਪੂਰੇ ਧਿਆਨ ਨਾਲ, ਪੂਰੀ ਸਾਵਧਾਨੀ ਦੇ ਨਾਲ। ਤੇ ਜੇ ਸਾਵਧਾਨੀ ਤੇ ਧਿਆਨ ਨਹੀਂ ਹੋਏਗਾ, ਜੇ ਅਸੀਂ ਉਸ ਪੰਕਤੀ ਨੂੰ ਸਮਝਾਂਗੇ ਨਹੀਂ, ਤਾਂ ਫਿਰ ਅਸੀਂ ਉਚਾਰਨ ਨਹੀਂ ਕਰ ਸਕਾਂਗੇ। ਜਿਹੜੇ ਗੁਰਸਿੱਖ ਪਿਆਰੇ ਕਹਿੰਦੇ ਆ ਵੀ ਸਾਡਾ ਮਨ ਨਹੀਂ ਲੱਗਦਾ, ਜਦੋਂ ਅਸੀਂ ਪਾਠ ਕਰਦੇ ਆ ਸਾਡਾ ਮਨ ਕਿਸੇ ਪਾਸੇ ਹੋਰ ਚਲਿਆ ਜਾਂਦਾ ਹੈ, ਤਾਂ ਉਹਦਾ ਭਾਵ ਇਹ ਹੈ ਵੀ ਉਹਨਾਂ ਨੇ ਸਤਿਗੁਰੂ ਪਿਆਰੇ ਦੇ ਨਾਲ ਸੰਬੰਧ ਬਣਾਇਆ ਹੀ ਨਹੀਂ। ਲੜੀਦਾਰ ਸਰੂਪ ਤੋਂ ਜਦ ਆਪ ਜੀ ਪਾਠ ਕਰੋਗੇ ਤਾਂ ਤੁਹਾਡਾ ਸੰਬੰਧ ਬਣੇਗਾ ਸਤਿਗੁਰੂ ਪਿਆਰੇ ਜੀ ਦੇ ਨਾਲ। ਇਸ ਪੰਕਤੀ ਨੂੰ ਲਿਖ ਲਓ। ਸਾਡਾ ਸਤਿਗੁਰੂ ਪਿਆਰੇ ਜੀ ਦੇ ਨਾਲ ਸੰਬੰਧ ਲੜੀਦਾਰ ਸਰੂਪ ਤੋਂ ਪਾਠ ਕਰਨ ਸਮੇਂ ਹੀ ਜੁੜਦਾ ਹੈ, ਜਿਸ ਨੂੰ ਸਤਿਗੁਰੂ ਪਿਆਰੇ ਜੀ ਨੇ ਕਿਹਾ ਸ਼ਬਦ ਗੁਰੂ ਸੁਰਤ ਧੁਨ ਚੇਲਾ।
ਸ਼ਬਦ ਗੁਰੂ, ਵੀ ਸ਼ਬਦ ਨੂੰ ਪਦਛੇਦ ਕਰਨਾ ਹੈ, ਨਿਖੇੜਨਾ ਹੈ। ਨਿਖੇੜਨਾ ਕਿਸ ਨੇ ਹੈ? ਸਾਡੀ ਸੁਰਤ ਨੇ। ਸੁਰਤ ਸਿੱਖ ਹੈ ਤੇ ਹਉ ਪੀਛੇ ਲਾਗ ਚੱਲੀ ਜੀਉ। ਇਸ ਭਾਵ ਦੇ ਵਿੱਚ ਸਾਰੇ ਗੁਰਸਿੱਖ ਪਿਆਰਿਆਂ ਨੇ ਪਾਠ ਨੂੰ ਜਦੋਂ ਪੜ੍ਹਨਾ ਹੈ, ਜਦੋਂ ਪਾਠ ਕਰਨਾ ਹੈ, ਤਾਂ ਮਨ ਕਿਤੇ ਜਾ ਹੀ ਨਹੀਂ ਸਕਦਾ। ਮਨ ਨੂੰ ਤਾਂ ਸਤਿਗੁਰੂ ਪਿਆਰਾ ਸੰਗਲ ਪਾ ਕੇ ਬੰਨ੍ਹ ਕੇ ਆਪਣੇ ਕੋਲ ਬਿਠਾ ਲੈਂਦਾ ਹੈ, ਪਰ ਬਸ਼ਰਤੇ ਅਸੀਂ ਸਤਿਗੁਰੂ ਪਿਆਰੇ ਜੀ ਦੇ ਉਸ ਮਹਾਨ ਪਵਿੱਤਰ ਉਪਦੇਸ਼ ਨੂੰ ਸਮਝ ਲਈਏ, ਉਸ ਮਰਿਆਦਾ ਨੂੰ ਜਾਣ ਲਈਏ, ਜਿਹੜੀ ਮਰਿਆਦਾ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਨੇ ਸਮੁੱਚੇ ਸੰਸਾਰ ਲਈ ਬਣਾਈ। ਕਿਸੇ ਇੱਕ ਵਿਅਕਤੀ ਵਿਸ਼ੇਸ਼ ਲਈ ਨਹੀਂ, ਸਮੁੱਚੇ ਸੰਸਾਰ ਲਈ। ਪਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੇ। ਦੇਖੋ, ਭਾਈ ਗੁਰਦਾਸ ਜੀ ਤੋਂ ਸਤਿਗੁਰੂ ਪਿਆਰੇ ਜੀ ਨੇ ਪਾਵਨ ਪਵਿੱਤਰ ਸਰੂਪ ਲਿਖਾਏ, ਉਹਨਾਂ ਦਾ ਨਾਮ ਰੱਖਿਆ ਆਦ ਗ੍ਰੰਥ ਸਾਹਿਬ, ਆਦ ਗ੍ਰੰਥ ਸਾਹਿਬ। ਤੇ ਜਦੋਂ ਧੰਨ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਉਸ ਆਦ ਗ੍ਰੰਥ ਸਾਹਿਬ ਦੇ ਵਿੱਚ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚਾ ਪਾਤਸ਼ਾਹ ਜੀ ਦੀ ਬਾਣੀ ਨੂੰ ਜੋੜਿਆ ਅਤੇ ਇੱਕ ਰਾਗ ਜੋੜਿਆ, ਜੈਜਾਵੰਤੀ ਰਾਗ ਹੈ ਜਿਹੜਾ, ਇਸ ਰਾਗ ਦੇ ਵਿੱਚ ਸਿਰਫ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚਾ ਪਾਤਸ਼ਾਹ ਜੀ ਦੀ ਹੀ ਬਾਣੀ ਹੈ। ਬਾਕੀ 30 ਰਾਗ ਗੁਰੂ ਅਰਜਨ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਸੰਪਾਦਿਤ ਕੀਤੇ। 31ਵਾਂ ਰਾਗ ਜਿਹੜਾ ਹੈ ਉਹ ਜੈਜਾਵੰਤੀ ਅਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚਾ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਅਗੰਮੀ ਬਾਣੀ ਹੈ, ਉਸ ਨੂੰ ਜੋੜਿਆ ਤੇ 20 ਅਕਤੂਬਰ 1708, ਜੋਤੀ ਜੋਤ ਸਮਾਉਣ ਤੋਂ 2 ਦਿਨ ਪਹਿਲਾਂ ਜਾਂ 1 ਦਿਨ ਪਹਿਲਾਂ ਕਹਿ ਦਈਏ ਬਈ 22 ਅਕਤੂਬਰ ਨੂੰ ਸਤਿਗੁਰੂ ਪਿਆਰੇ ਜੀ ਜੋਤੀ ਜੋਤ ਸਮਾਉਂਦੇ ਆ ਤੇ 20 ਅਕਤੂਬਰ ਨੂੰ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਥਾਪ ਕੇ ਆਦਿ ਗ੍ਰੰਥ ਸਾਹਿਬ ਦਾ ਹੁਣ ਨਾਮ ਕੀ ਬਣ ਗਿਆ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਗ੍ਰੰਥ ਸਾਹਿਬ ਜੀ। ਜਿਵੇਂ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਨੇ ਭਾਈ ਲਹਿਣੇ ਦੇ ਅੰਦਰ ਗੁਰਜੋਤ ਨੂੰ ਟਿਕਾ ਕੇ ਉਸ ਨੂੰ ਗੁਰੂ ਅੰਗਦ ਬਣਾਇਆ। ਪਹਿਲਾਂ ਉਹਦਾ ਨਾਮ ਭਾਈ ਲਹਿਣਾ ਹੈ। ਇਸੇ ਤਰ੍ਹਾਂ ਹੀ ਪਹਿਲਾ ਨਾਮ ਆਦਿ ਗ੍ਰੰਥ ਸਾਹਿਬ ਹੈ, ਉਹਦੇ ਨਾਲ ਗੁਰੂ ਸ਼ਬਦ ਨਹੀਂ ਹੈ। ਉਸ ਸਮੇਂ ਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਗੁਰਤਾ ਗੱਦੀ ਤੇ ਬਿਰਾਜਮਾਨ ਹਨ।
ਦਸਵੇਂ ਪਾਤਸ਼ਾਹ ਨੇ ਆਦਿ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੁਗੋ ਜੁਗ ਅਟਲ ਸ਼ਬਦ ਗੁਰੂ ਥਾਪਿਆ। ਤਾਂ ਪਿਆਰੇ ਸੋਹਣੇ ਗੁਰਸਿੱਖ ਜੀਓ, ਸ਼ਬਦ ਗੁਰੂ ਪ੍ਰਕਾਸ਼ਿਓ ਹਰ ਰਸਨ ਵਸਾਇਓ। ਜਦੋਂ ਪਾਠ ਕਰਨਾ ਹੈ ਤਾਂ ਪਾਠ ਇਸ ਭਾਵ ਦੇ ਵਿੱਚ ਕਰਨਾ ਹੈ ਵੀ ਸਤਿਗੁਰੂ ਪਿਆਰੇ ਜੀ ਬੋਲ ਰਹੇ ਨੇ, ਮੈਂ ਸੁਣ ਰਿਹਾ। ਜਿਹੜੇ ਗੁਰਸਿੱਖ ਪਿਆਰੇ ਇਸ ਭਾਵ ਦੇ ਵਿੱਚ ਪਾਠ ਕਰਨਗੇ, ਉਹਨਾਂ ਦੀ ਸੁਰਤ ਕਤਈ ਕਿਤੇ ਨਹੀਂ ਜਾਏਗੀ। ਲੜੀਦਾਰ ਸਰੂਪ ਤੋਂ ਪਾਠ ਕਰਨਗੇ, ਮਨ ਕਿਤੇ ਨਹੀਂ ਜਾਏਗਾ। ਮਨ ਜਾਊਗਾ ਜੇ ਤਾਂ ਬਾਣੀ ਪੜ੍ਹ ਨਹੀਂ ਹੋਣੀ। ਜੇ ਮਨ ਹੈ ਨਹੀਂ, ਜੇ ਮਨ ਗੈਰ ਹਾਜ਼ਰ ਹੈ ਤਾਂ ਤੁਸੀਂ ਇੱਕ ਪੰਕਤੀ ਵੀ ਨਹੀਂ ਪੜ੍ਹ ਸਕੋਗੇ। ਇਸ ਕਰਕੇ ਸਤਿਗੁਰੂ ਪਿਆਰਾ ਮਨ ਨੂੰ ਤੇ ਬੰਨ੍ਹ ਕੇ ਬਹਾ ਲੈਂਦਾ ਹੈ। ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਜਿਹੜੇ ਸਚਿਆਰ ਸਿੱਖ ਹਨ, ਉਹ ਗੁਰੂ ਦੇ ਕੋਲ ਬੈਠਦੇ ਨੇ, ਉਹਨਾਂ ਦਾ ਮਨ ਗੁਰੂ ਦੇ ਕੋਲ ਬੈਠਦਾ ਹੈ। ਅਸੀਂ ਮਨ ਕਰਕੇ, ਤਨ ਕਰਕੇ ਸਤਿਗੁਰੂ ਪਿਆਰੇ ਜੀ ਦੀ ਹਜ਼ੂਰੀ ਨੂੰ ਮਾਨਣਾ ਹੈ। ਤਾਂ ਇਸ ਪੱਖ ਤੋਂ ਸਰਬੱਤ ਗੁਰਸਿੱਖ ਪਿਆਰੇ ਜਿੰਨੇ ਤੁਸੀਂ ਸੁਣ ਰਹੇ ਹੋ, ਜਿੰਨੇ ਤੁਸੀਂ ਇਸ ਕਲਾਸ ਵਿੱਚ ਹਾਜ਼ਰ ਹੋ, ਪਾਠ ਜਦੋਂ ਵੀ ਕਰਨਾ, ਇਸ ਭਾਵ ਦੇ ਵਿੱਚ ਕਰਨਾ ਹੈ ਵੀ ਸਤਿਗੁਰੂ ਪਿਆਰੇ ਜੀ ਬੋਲ ਰਹੇ ਹਨ, ਮੈਂ ਸੁਣ ਰਿਹਾ ਹਾਂ। ਬਾਰੰਬਾਰ ਸਤਿਗੁਰੂ ਪਿਆਰੇ ਜੀ ਨੇ ਇਹ ਉਪਦੇਸ਼ ਸਾਨੂੰ ਦ੍ਰਿੜ ਕਰਵਾਇਆ ਹੈ। ਸਤਿਗੁਰੂ ਜੀ ਕਹਿੰਦੇ, ਸੁਣ ਵਡ ਭਾਗੀਆ ਹਰ ਅੰਮ੍ਰਿਤ ਬਾਣੀ RAM। ਸੁਣ ਵਡ ਭਾਗੀਆ, ਵੱਡੇ ਭਾਗਾਂ ਵਾਲਿਆ ਸੁਣ। ਆਪਾਂ ਹਰ ਰੋਜ਼ ਨਿਤਨੇਮ ਦੀ ਬਾਣੀ ਆਨੰਦ ਸਾਹਿਬ ਦੇ ਵਿੱਚ ਪੜ੍ਹਦੇ ਹਾਂ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੁਣੀ ਸੱਚੀ ਬਾਣੀ ਲਿਖਿਆ ਹੈ, ਪੜ੍ਹੀ ਸੱਚੀ ਬਾਣੀ ਨਹੀਂ ਲਿਖਿਆ, ਸੁਣੀ ਸੱਚੀ ਬਾਣੀ ਲਿਖਿਆ। ਤਾਂ ਬਾਣੀ ਨੂੰ ਅਸੀਂ ਸੁਣਨਾ ਹੈ, ਅਸੀਂ ਸੁਣਨ ਵਾਲੇ ਬਣਨਾ ਹੈ। ਸਤਿਗੁਰੂ ਪਿਆਰੇ ਜੀ ਬੋਲ ਰਹੇ ਨੇ, ਅਸੀਂ ਸੁਣ ਰਹੇ ਹਾਂ। ਜਿਹੜੇ ਗੁਰਸਿੱਖ ਪਿਆਰੇ ਇਸ ਭਾਵ ਦੇ ਵਿੱਚ ਪਾਠ ਕਰਨਗੇ, ਯਕੀਨਨ ਉਹਨਾਂ ਦੇ ਜੀਵਨ ਵਿੱਚ ਤਬਦੀਲੀ ਆਏਗੀ। ਉਹਨਾਂ ਦੇ ਜੀਵਨ ਦੇ ਵਿੱਚ ਗੁਰੂ ਦੇ ਪਿਆਰ ਦੇ ਝਲਕਾਰੇ, ਉਹਨਾਂ ਨੂੰ ਪਵਿੱਤਰ ਛੋਹ ਸਤਿਗੁਰੂ ਪਿਆਰੇ ਦੀ ਪ੍ਰਾਪਤ ਹੋਏਗੀ। ਤਾਂ ਸਤਿਗੁਰੂ ਪਿਆਰੇ ਦੇ ਪਿਆਰ ਅੰਦਰ ਆਪਾਂ ਇਸ ਗੱਲ ਨੂੰ ਸਮਝਿਆ ਜਾਣਿਆ ਹੈ ਵੀ ਜਦੋਂ ਕੱਲਾ ਅੱਖਰ ਹੈ ਜਿਹੜਾ, ਉਹਦਾ ਵੀ ਆਪਣਾ ਇੱਕ ਅਰਥ ਹੈ।
ਉਹਦਾ ਆਪਣਾ ਇੱਕ ਅਰਥ ਹੈ, ਆਪਣਾ ਇੱਕ ਭਾਵ ਹੈ। ਤੇ ਕੱਲਾ ਇਹ ਸਿਰਫ ਗੁਰਬਾਣੀ ਦੀ ਵਿਲੱਖਣਤਾ ਤੇ ਨਿਆਰਾਪਣ ਹੈ ਵੀ ਇੱਕ ਅੱਖਰ ਹੈ ਜਿਹੜਾ, ਕੱਲਾ ਮੁਕਤਾ ਅੱਖਰ ਹੈ ਜਿਹੜਾ, ਉਹ ਵੀ ਕਿਸੇ ਅਰਥ ਭਾਵ ਨੂੰ ਸਪਸ਼ਟ ਕਰਦਾ ਹੈ। ਇਹ ਸਿਰਫ ਗੁਰਬਾਣੀ ਦੇ ਵਿੱਚ ਹੀ ਹੈ। ਬਾਹਰ ਜਦੋਂ ਆਪਾਂ ਪੰਜਾਬੀ ਦੀ ਗੱਲ ਕਰਾਂਗੇ, ਪੰਜਾਬੀ ਦੇ ਵਿੱਚ ਕਿਸੇ ਅਖਬਾਰ ਨੂੰ ਪੜ੍ਹਾਂਗੇ, ਕਿਸੇ ਮੈਗਜ਼ੀਨ ਨੂੰ ਪੜ੍ਹਦੇ ਹਾਂ, ਕਿਸੇ ਕਿਤਾਬ ਨੂੰ ਪੜ੍ਹਦੇ ਹਾਂ, ਉੱਥੇ ਇਸ ਤਰ੍ਹਾਂ ਤੁਹਾਨੂੰ ਆਪ ਜੀ ਨੂੰ ਕੱਲਾ ਅੱਖਰ ਕਿਤੇ ਵੀ ਨਹੀਂ ਮਿਲੇਗਾ। ਕੋਈ ਵੀ ਲਿਖਾਰੀ ਕੱਲਾ ਅੱਖਰ ਜਿਹੜਾ ਉਹ ਨਹੀਂ ਲਿਖਦਾ ਹੈ। ਤਾਂ ਇਸ ਗੱਲ ਦੇ ਭਾਵ ਨੂੰ ਵੀ ਆਪ ਜੀ ਨੇ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਸਮਝਣ ਦਾ ਯਤਨ ਕਰਨਾ ਵੀ ਜਿਹੜਾ ਮੁਕਤਾ ਅੱਖਰ ਹੈ ਗੁਰਬਾਣੀ ਦੇ ਵਿੱਚ, ਉਸ ਮੁਕਤੇ ਅੱਖਰ ਦਾ ਵੀ ਆਪਣਾ ਇੱਕ ਅਰਥ ਹੈ, ਆਪਣਾ ਇੱਕ ਭਾਵ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ। ਹੁਣ ਅੱਗੇ ਤੱਤਾ ਮੁਕਤਾ ਹੈ। ਤੱਤਾ ਮੁਕਤਾ ਤ ਆਪਾਂ ਇਹਦਾ ਪਾਠ ਕਰਦੇ ਹਾਂ, ਤੱਤਾ ਮੁਕਤਾ ਤ। ਇੱਥੇ ਆਪਾਂ ਤੱਤੇ ਦਾ ਜਿਹੜਾ ਹੈ ਉਹ ਤੱਤੇ ਨੂੰ ਕੰਨਾ ਲਾ ਕੇ ਉੱਤੇ ਬਿੰਦੀ ਲਾ ਕੇ ਤਾਂ ਸ਼ਬਦ ਜਿਹੜਾ ਬਣਦਾ ਹੈ, ਪਰ ਤਾਂ ਨਹੀਂ ਆਪਾਂ ਉਚਾਰਨ ਕਰਨਾ। ਅਰਥ ਇਹਦਾ ਹੈ ਤਾਂ, ਪਰ ਮੁਕਤਾ ਅੱਖਰ ਹੈ ਤਾਂ ਇਹਦਾ ਉਚਾਰਨ ਜਿਹੜਾ ਆਪਾਂ ਕਰਨਾ ਹੈ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ, ਤਾਂ ਹਉਮੈ ਕਹੈ ਨਾ ਕੋਏ, ਤਾਂ ਹਉਮੈ ਕਹੈ ਨਾ ਕੋਏ। ਇਸ ਤਰ੍ਹਾਂ ਆਪਾਂ ਇਹ ਤੱਤੇ ਮੁਕਤੇ ਦਾ ਉਚਾਰਨ ਹੈ ਜਿਹੜਾ ਉਹ ਕਰਨਾ ਹੈ, ਜਿਸ ਦਾ ਆਪਣਾ ਇੱਕ ਅਰਥ ਹੈ, ਆਪਣਾ ਭਾਵ ਹੈ। ਇੱਥੋਂ ਤੱਕ ਆਪਾਂ ਜਪ ਜੀ ਸਾਹਿਬ ਦੀ ਬਾਣੀ ਦੀ ਇਸ ਦੂਜੀ ਪੌੜੀ ਦੀ ਸੰਥਿਆ ਨੂੰ ਸਮਝਣ ਦਾ ਯਤਨ ਕੀਤਾ ਹੈ। ਹੋਈਆਂ ਬੇਅੰਤ ਭੁੱਲਾਂ ਲਈ ਖਿਮਾ। ਸਤਿਗੁਰੂ ਪਿਆਰੇ ਦੇ ਪਿਆਰ ਅੰਦਰ ਮਿਊਟ ਤੋਂ ਹਟਾ ਕੇ ਇਕਸਾਰ ਇਕੱਠੇ ਹੋ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ।